ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਅਸੀਂ ਪਾਵਰ ਪਲਾਂਟ ਸੇਡਾ ਸਿੰਘ ਵਾਲੇ ਮੌਜੂਦ ਹੈ, ਜਿੱਥੇ ਅ, ਫਰੀਦਕੋਟ ਰੇਂਜ ਡੀਆਈਜੀ ਤੇ ਐਸਐਸਪੀ ਮੈਡਮ ਪ੍ਰਗਿਆ ਜੈਨ ਫਰੀਦਕੋਟ ਵੱਲੋਂ ਜਿਹੜਾ ਹੈਗਾ ਨਸ਼ੀਲਾ ਪ੍ਰਾਪਤ ਵੱਖ-ਵੱਖ ਜਗ੍ਹਾ ਤੋਂ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਸੀ, ਉਹਨਾਂ ਨੂੰ ਜਿਹੜਾ ਹੈਗਾ ਨਸ਼ਟ ਕੀਤਾ ਗਿਆ ਹੈਗਾ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ?
ਮਾਨਯੋਗ ਸੀਐਮ ਪੰਜਾਬ ਅਤੇ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਇੱਕ ਬਹੁਤ ਵੱਡੀ ਮੁਹਿੰਮ ਨਸ਼ਿਆਂ ਦੇ ਖਿਲਾਫ ਛੇੜ ਰੱਖੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਅ, ਨਸ਼ਿਆਂ ਨੂੰ ਡਿਸਟਰੋਏ ਕੀਤਾ ਹੈ, ਡਰੱਗ ਡਿਸਪੋਜ਼ਲ ਕੀਤਾ ਹੈ। ਬਹੁਤ ਵੱਡੇ ਪੈਮਾਨੇ ਤੇ ਡਰੱਗਸ ਦੀ ਡਿਸਪੋਜ਼ਲ ਅੱਜ ਅਸੀਂ ਇੱਥੇ ਕੀਤੀ ਹੈ। ਸੱਤ ਮੁਕੱਦਮਿਆਂ ਦੇ ਵਿੱਚ ਜਿਹੜੀ ਭਾਰੀ ਪੈਮਾਨੇ ਤੇ ਡਰੱਗਸ ਦੀ ਰਿਕਵਰੀ ਹੋਈ ਸੀਗੀ, ਉਹ ਸਾਰੀ ਡਰੱਗਸ ਅੱਜ ਇੱਥੇ ਮਾਨਯੋਗ ਵੱਖ-ਵੱਖ ਅਦਾਲਤਾਂ ਤੋਂ ਹੁਕਮ ਹਾਸਿਲ ਕਰਕੇ ਉਹਨਾਂ ਦੀ ਡਿਸਪੋਜ਼ਲ ਕੀਤੀ ਗਈ ਹੈ। ਇਹ ਐਸ ਏ ਈ ਐਲ ਕਰਕੇ ਫੈਕਟਰੀ ਹੈਗੀ ਜਿੱਥੇ ਆਪਾਂ ਮੌਜੂਦ ਹੈ। ਉੱਥੇ ਮੋਗਾ ਜ਼ਿਲ੍ਹੇ ਦਾ ਇੱਕ ਕੇਸ ਤੇ ਫਰੀਦਕੋਟ ਜ਼ਿਲ੍ਹੇ ਦੇ ਛੇ ਕੇਸਿਸ ਦੇ ਵਿੱਚ ਭਾਰੀ ਪੈਮਾਨੇ ਤੇ ਕੈਪਸੂਲਸ, ਇੰਜੈਕਸ਼ਨਸ ਅਤੇ ਗੋਲੀਆਂ, ਨਸ਼ੀਲੀ ਗੋਲੀਆਂ, ਇਹਨਾਂ ਦੀ ਰਿਕਵਰੀ ਹੋਈ ਸੀ। ਉਹਨਾਂ ਦੀ ਅੱਜ ਇੱਥੇ ਡਿਸਪੋਜ਼ਲ ਹੋਈ ਹੈ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦੇ ਉੱਨੀ ਹਜ਼ਾਰ ਨੌ ਸੌ ਸੱਠ ਪਿਲਸ, ਟੈਬਲੇਟਸ ਜਿਹੜੇ ਹੈਗੇ ਉਹ ਡਿਸਟਰੋਏ ਕੀਤੇ ਗਏ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ ਛੇ ਕੇਸਿਸ, ਜਿਹਦੇ ਵਿੱਚ ਟੋਟਲ ਇੱਕ ਲੱਖ ਛੱਬੀ ਹਜ਼ਾਰ ਤੋਂ ਵੱਧ ਟੈਬਲੇਟਸ ਤੇ ਕੈਪਸੂਲਸ ਪੰਜ ਸੌ ਤੋਂ ਵੱਧ ਅਤੇ ਇੰਜੈਕਸ਼ਨਸ ਸਾਢੇ ਨੌ ਹਜ਼ਾਰ ਤੋਂ ਵੱਧ ਜਿਹੜੇ ਰਿਕਵਰ ਹੋਏ ਸੀ, ਉਹ ਵੱਖੋ ਵੱਖਰੇ ਮਾਨਯੋਗ ਅਦਾਲਤਾਂ ਤੋਂ ਹੁਕਮ ਲੈ ਕੇ ਉਹ ਡਿਸਟਰੋਏ ਕੀਤੇ ਗਏ। ਇਹ ਸਾਰੇ ਕਮਰਸ਼ੀਅਲ ਲੈਵਲ ਦੀ ਰਿਕਵਰੀ ਸੀਗੀ ਤੇ ਕਮਰਸ਼ੀਅਲ ਕੇਸਿਸ ਦੇ ਵਿੱਚ ਇਹ ਹਾਈ ਲੈਵਲ ਡਿਸਪੋਜ਼ਲ ਕਮੇਟੀ ਮਾਨਯੋਗ ਸਰਕਾਰ ਨੇ ਬਣਾਈ ਹੋਈ ਹੈ, ਜਿਹਦੇ ਵਿੱਚ ਰੇਂਜ ਲੈਵਲ ਦੇ ਡੀਆਈਜੀ, ਦੋਨੋਂ ਜ਼ਿਲ੍ਹੇ ਦੇ ਐਸਐਸਪੀ ਸਾਹਿਬਾਨ ਤੇ ਦੋਨੋਂ ਜ਼ਿਲ੍ਹੇ ਦੇ ਐਸਪੀਡੀ ਸਾਹਿਬਾਨ ਮੈਂਬਰ ਹਨ ਤੇ ਅਸੀਂ ਆਪ ਆਪਣੀ ਹਾਜ਼ਰੀ ਦੇ ਵਿੱਚ ਇਹ ਡਿਸਪੋਜ਼ਲ ਕਰਵਾਈ ਹੈ।